ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਵੀ ਕਣਕ ਦੇ ਸੁੰਡ ਬਾਰੇ ਜੋ ਜਾਂ ਸੁੰਡੀ ਬਾਰੇ, ਕੋਈ ਕੀੜਾ ਕਹਿ ਰਿਹਾ, ਕੋਈ ਸੁੰਡ, ਕੋਈ ਸੁੰਡੀ, ਵੱਖ-ਵੱਖ ਏਰੀਆ ਦੇ ਵੱਖ-ਵੱਖ ਨਾਮ ਨੇ ਉਹਦੇ ਬਾਰੇ। ਤੇ ਇਹਦੇ ਲਈ ਆਪਾਂ ਕੀ ਕਰ ਸਕਦੇ ਹਾਂ। ਕਈ ਵੀਰ ਕਹਿੰਦੇ ਵੀ ਪਾਣੀ ਲਾਓ ਤੇ ਕਣਕ ਤੇ ਸੁੰਡ ਘਟ ਜਾਂਦਾ, ਕੀੜਾ ਘਟ ਜਾਂਦਾ। ਵੀਰੇ ਇਹ ਤੇ ਪਹਿਲੀ ਗੱਲ ਜਿਹੜੀ ਆਮ ਅਫਵਾਹ ਸੁਣਨ ਚ ਆਉਂਦੀ ਆ ਵੀ ਪਰਾਲੀ ਦੇ ਕਾਰਨ ਅੱਗ ਨਹੀਂ ਲਾਈ ਜੀ, ਉਹਦੇ ਨਾਲ ਸੁੰਡ ਪੈ ਗਿਆ। ਤੇ ਪਿੰਡ ਮੈਂ ਕਈਆਂ ਬੰਦਿਆਂ ਤੋਂ ਜਾਣੀ ਕਿ ਜਾਣਕਾਰੀ ਲਈ, ਜਿਹੜੇ ਵਾਹ ਕੇ ਟਿਕਾ ਕੇ ਗੰਢਾ ਬਣਾ ਕੇ ਟਿਕਾ ਕੇ ਕਣਕ ਬੀਜੀ ਸੀ ਨਾ, ਵਾਹ ਕੇ ਮਸ਼ੀਨ ਦੇ ਨਾਲ ਕਣਕ ਬੀਜੀ ਵੀ, ਤੇ ਉਹਨੂੰ ਵੀ ਸੁੰਡ ਦੀ ਸ਼ਿਕਾਇਤ ਉਨੀ ਹੀ ਆ ਜਿੰਨੀ ਕਿ ਪਰਾਲੀ ਵਿੱਚ ਸੁਪਰ ਸੀਡਰ ਨਾਲ ਜਾਂ ਰੋਟਾਵੇਟਰ ਨਾਲ ਬੀਜੀ ਵੀ ਕਣਕ ਨੂੰ ਆ। ਤੇ ਇੱਕ ਵੀਰ ਨੇ ਤਾਂ ਇੱਥੋਂ ਤੱਕ ਵੀ ਦੱਸਿਆ ਵੀ ਮੇਰਾ ਚਰੀ ਵਾਲਾ ਵੱਢ ਸੀਗਾ, ਚਰੀ ਦਾ ਕਿਆਰਾ ਸੀਗਾ, ਤੇ ਉਹਦੇ 'ਚ ਵੀ ਸੁੰਡ ਇੰਨਾ ਗਾ ਵੀ ਕਣਕ ਖਾਲੀ ਹੋ ਗਿਆ, ਕਣਕ ਨੂੰ ਉਹ ਬਿਲਕੁਲ। ਤੇ ਜੇ ਆਪਾਂ ਹਿਸਾਬ ਲਾਈਏ ਵੀ ਜੇ ਇਹ ਪਰਾਲੀ ਦਾ ਕਾਰਨ ਆ ਤਾਂ ਚਰੀ ਵਾਲੇ ਵਾਹਣ 'ਚ ਕਿਉਂ ਸੁੰਡ ਪਿਆ? ਇਹਦਾ ਕਾਰਨ ਮੌਸਮ ਦੀ ਖੁਸ਼ਕੀ ਆ ਜਾਂ ਗਰਮੀ ਆ, ਉਹਦੇ ਕਾਰਨ ਆ ਇਹ। ਕਿਉਂਕਿ ਆਪਾਂ ਆਮ ਤੌਰ 'ਤੇ ਝੋਨੇ ਨੂੰ ਵੀ ਸੁੰਡੀ ਜਾਂ ਪੱਤਾ ਵਲੇਟ ਸੁੰਡੀ ਕਹਿੰਦੇ ਹੁੰਦੇ ਆ ਵੀ ਜਦੋਂ ਜ਼ਿਆਦਾ ਗਰਮੈਸ਼ ਹੋ ਗਈ, ਗਰਮੀ ਹੋ ਗਈ, ਉਦੋਂ ਜ਼ਿਆਦਾ ਬਣਦੀ ਹੁੰਦੀ ਆ। ਉਸੇ ਤਰ੍ਹਾਂ ਹੀ ਖੁਸ਼ਕੀ ਕਾਰਨ ਪੰਜਾਬ ਦੇ ਵਿੱਚ ਤੁਸੀਂ ਆਮ ਦੇਖਿਆ ਵੀ ਮੀਂਹ ਐਤਕੀ ਬਿਲਕੁਲ ਵੀ ਨਹੀਂ ਪਿਆ, ਤੇ ਉਹਦਾ ਕਰਕੇ ਖੁਸ਼ਕੀ ਥੋੜ੍ਹੀ ਜਿਹੀ ਜ਼ਿਆਦਾ ਹੈਗਾ, ਉਹਦਾ ਕਰਕੇ ਸੁੰਡੀ ਜ਼ਿਆਦਾ ਪੈਦਾ ਹੋ ਰਹੀ ਆ। ਤੇ ਜਿਹੜੀ ਸੁੰਡੀ ਨਾ ਆਪਾਂ ਨੂੰ ਵੇਖਣ ਨੂੰ ਲੱਗਦਾ ਹੈਗਾ ਵੀ ਕੋਰ ਕਣਕ ਦੇ ਵਿੱਚ ਜਿਵੇਂ ਵਧੀਆ ਖੜ੍ਹੀ ਆ ਕਣਕ, ਵੀ ਇਹਦੇ ਵਿੱਚ ਹੈ ਨਹੀਂ ਗੀ, ਤੇ ਇਹ ਜਦੋਂ ਪਾਣੀ ਲਾਇਆ ਉਦੋਂ ਉਹਦਾ ਅਟੈਕ ਆ ਜਿਹੜਾ ਉਹ ਦਿਖਾਈ ਦੇਊਗਾ ਥੋੜ੍ਹੇ ਥੋੜ੍ਹੇ ਥਾਂ 'ਤੇ। ਇਹ ਚੀਜ਼ ਮੈਂ ਆਪ ਖੁਦ ਦੂਜੇ ਖੇਤ ਸਾਡੇ ਜਿੱਥੇ ਪਾਣੀ ਲਾਇਆ ਸੀਗਾ ਉੱਥੇ ਵੇਖੀ ਆ ਵੀ ਕਿਤੇ ਫੁੱਟ 2 ਫੁੱਟ ਜਾਂ ਮੰਜੇ ਪੀੜ੍ਹੀ ਦਾ ਥਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਸ ਤਰ੍ਹਾਂ ਵੀ ਸੁੱਕਿਆ ਕਣਕ ਦਾ ਸੁੰਡੀ ਦੇ ਕਾਰਨ, ਪਰ ਉਸ ਤੋਂ ਬਾਅਦ ਅਟੈਕ ਘਟ ਗਿਆ, ਰੁਕ ਗਿਆ। ਤੇ ਹਾਲਾਂਕਿ ਨਾਲੇ ਮੈਂ ਕੋਰ ਕਣਕ ਨੂੰ ਜਿਵੇਂ ਪਾਣੀ ਲਾਇਆ ਤੇ ਪਾਣੀ ਲਾਉਣ ਸਾਰ ਇਹਦੇ ਵਿੱਚ ਨਾ ਢੋਲੀ ਦੇ ਨਾਲ ਛਿੜਕੇ ਦੇ ਨਾਲ ਇੱਕ ਸ਼ਾਰਟ ਵੀਡੀਓ ਵੀ ਪਾਈ ਸੀ, ਤੇ ਆਹ ਕਲੋਰੋ ਦਵਾਈ ਆ 50%, ਧਿਆਨ ਨਾਲ ਦੇਖ ਲਓ, ਤੇ ਇਹ ਲਾਜ਼ਮੀ ਪਾਉਣਾ ਹੁੰਦਾ। ਇਹ ਪਾਉਣ ਦੇ ਬਾਵਜੂਦ ਵੀ ਸੁੰਡੀ ਦਾ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ। ਤੇ ਚਲੋ ਇਹਦੇ ਨਾਲ ਪੈਸੇ ਜੇ ਆਪਾਂ ਕਹਿ ਸਕਦੇ ਹਾਂ 50% ਤੱਕ ਨੁਕਸਾਨ ਘੱਟ ਹੁੰਦਾ ਹੈਗਾ ਵੀ ਜਿਹੜੇ ਵੀਰਾਂ ਨੇ ਨਹੀਂ ਪਾਈ ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਹੋਇਆ ਵੀ ਮੈਂ ਇਹ ਕਲੋਰੋ ਪਾਤੀ, ਜਾਂ ਜਿਹੜੇ ਵੀਰਾਂ ਨੇ ਪਾਤੀ ਉੱਥੇ ਨੁਕਸਾਨ ਥੋੜ੍ਹਾ ਜਿਹਾ ਘੱਟ ਹੋਇਆ।
ਤੇ ਪਹਿਲੀ ਗੱਲ ਆ, ਕਣਕ ਨੂੰ ਜਿੰਨੀ ਛੇਤੀ ਪਾਣੀ ਹੋ ਸਕਦਾ ਪਾਣੀ ਲਾਓ, ਕਿਉਂਕਿ ਖੁਸ਼ਕੀ ਦਾ ਕਾਰਨ ਆ। ਕਈ ਵੀਰ ਹੁਣ ਅਗਲੇ ਟਾਈਮ ਦੇ ਹਿਸਾਬ ਨਾਲ ਹੀ 35 ਦਿਨ ਤੇ 30 ਦਿਨ ਤੇ ਕਹਿੰਦੇ ਆ ਪਾਣੀ ਲਾਵਾਂਗੇ ਜੀ, ਪਰ ਕਣਕ ਦੀ ਗਰੋਥ ਆ ਜਿਹੜੀ ਉਹ ਦੇਖਣ ਨੂੰ ਮਿਲੀ ਆ। ਆਹ ਕਣਕ ਅੱਗੇ 25 ਦਿਨਾਂ 'ਚ ਐਡੀ ਨਹੀਂ ਹੁੰਦੀ, ਇਹ ਤੋਂ ਜ਼ਿਆਦਾ ਵੱਡੀ ਹੁੰਦੀ ਆ। ਤੇ ਮੌਸਮ ਦੀ ਖੁਸ਼ਕੀ ਦੇ ਕਾਰਨ ਕਣਕ ਥੋੜ੍ਹੀ ਜਿਹੀ ਛੋਟੀ ਆ। ਤੇ ਕਣਕ ਨੇ ਤੁਰਨਾ ਕਾਹਦੇ ਆਸਰੇ ਆ? ਜੇ ਸੈੱਲ ਹੋਊ ਤਾਂ ਹੀ ਤੁਰੂ ਨਾ। ਨੰਬਰ 2 ਤੇ ਇਸ ਸਾਲ ਜੋ ਵੀ DAP ਮਿਲਿਆ ਆਪਾਂ ਨੂੰ, ਨਕਲੀ ਅਸਲੀ, ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਘੱਟ ਪਰਖ ਆ, ਪਰ ਜਿੱਥੋਂ ਤੱਕ ਦੇਖਣ ਨੂੰ ਲੱਗ ਰਿਹਾ ਵੀ ਕਣਕਾਂ 'ਤੇ ਓਨਾ ਬਹੁਤਾ ਚੰਗਾ ਰੂਪ, ਰੰਗ ਰੂਪ ਜਾਂ ਅਸਰ ਨਹੀਂ ਦੇਖਣ ਨੂੰ ਮਿਲਿਆ, ਜਾਂ ਮੌਸਮ ਦੇ ਹਿਸਾਬ ਨਾਲ ਜਾਂ ਕੋਈ ਰੇਹ 'ਚ ਦਿੱਕਤ ਸੀ ਉਹਦਾ ਕਾਰਨ। ਸੋ ਇਸ ਲਈ ਕਣਕ ਨੂੰ ਜਲਦੀ ਪਾਣੀ ਲਾਓ ਤਾਂ ਕਿ ਨਾਈਟ੍ਰੋਜਨ ਯੂਰੀਆ ਜੋ ਆਪਾਂ ਟਾਈਮ ਨਾਲ ਪਾ ਦਈਏ। ਤੇ ਰਹੀ ਗੱਲ ਯੂਰੀਏ ਦੀ, ਯੂਰੀਆ ਆਪਾਂ ਜੇ ਕਣਕ 'ਤੇ ਪਹਿਲਾਂ ਪਾ ਸਕਦੇ ਹਾਂ, ਜਿਵੇਂ ਕਣਕ ਛੋਟੀ ਆ ਨਾ, ਦੇਖਣ ਨੂੰ ਛੋਟੀ ਲੱਗ ਰਹੀ ਹੈ ਇਸ ਸਾਲ, ਖੁਸ਼ਕੀ ਦੇ ਕਾਰਨ ਥੋੜ੍ਹੀ ਜਿਹੀ ਗਰੋਥ ਘੱਟ ਕਰਦੀ ਹੈ ਕਣਕ, ਤਾਂ ਪਹਿਲਾਂ ਪੈ ਜੇ ਤਾਂ ਵਧੀਆ ਗੱਲ ਆ, ਤੇ ਨਹੀਂ ਕਈ ਵੀਰ ਹੁਣ ਪਾਣੀ 'ਚ ਪਾਉਂਦੇ ਆ, ਉਹ ਵੀ ਠੀਕ ਆ, ਆਪੋ ਆਪਣੇ ਤਜਰਬੇ ਆ। ਪਰ ਮੈਂ ਅੱਗੇ ਬਾਅਦ 'ਚ ਪਾਉਂਦਾ ਹੁੰਦਾ ਸੀ, ਪਰ ਇਸ ਸਾਲ ਮੈਨੂੰ ਲੱਗਿਆ ਵੀ ਜੇ ਪਹਿਲਾਂ ਪਾਇਆ ਜਾਵੇ ਤਾਂ ਠੀਕ ਆ, ਤੇ ਇਸ ਕਰਕੇ ਇਹਦੇ 'ਤੇ ਪਹਿਲਾਂ ਪਾਇਆ ਤੇ ਵੇਖਦੇ ਆ ਵੀ ਇਹ ਕੀ ਰਿਜ਼ਲਟ ਦਿੰਦੀ ਆ। ਤੇ ਦੂਜੀ ਗੱਲ ਵੀ ਜੇਕਰ ਸੁੰਡੀ ਦਾ ਅਟੈਕ ਹਜੇ ਵੀ ਹੈਗਾ ਤਾਂ ਉਹਦੇ ਲਈ ਬਾਇਫੈਥਰੀਨ 10% EC ਜੋ ਆਉਂਦੀ ਆ, ਉਹਦੀ ਸਪਰੇਅ ਤੁਸੀਂ ਕਰ ਸਕਦੇ ਹੋ 400 ml ਪਰ ਏਕੜ, 100 ਲੀਟਰ ਪਾਣੀ ਦੇ ਵਿੱਚ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਸਪਰੇਅ ਕਰ ਦਿਓ ਤੇ ਉਹਦੇ ਨਾਲ ਸੁੰਡੀ ਦਾ ਅਟੈਕ ਆ ਜਿਹੜਾ ਉਹ ਘੱਟ ਹੋ ਜਾਊਗਾ। ਤੇ ਵੈਸੇ ਜੇ ਮੌਸਮ ਦੇ ਹਿਸਾਬ ਨਾਲ ਜਿਹੜੀ ਮੇਨ ਗੱਲ ਆ ਵੀ ਕਣਕਾਂ ਨੂੰ ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਆ, ਤੇ ਇਸ ਲਈ ਕਣਕਾਂ ਨੂੰ ਪਾਣੀ ਜਿੰਨੀ ਜਲਦੀ ਹੋ ਸਕੇ ਦਿੱਤਾ ਜਾਵੇ। ਤੇ ਸੁੰਡ ਦੀ ਰੋਕਥਾਮ ਲਈ ਜਿਹੜੀ ਬਾਇਫੈਥਰੀਨ 10% EC ਆ, ਇਹ ਆਪਾਂ ਪਾਣੀ ਦੇ ਵਿੱਚ ਕਲੋਰੋ ਦੇ ਨਾਲ ਰਲਾ ਕੇ ਜਾਂ ਕਲੋਰੋ ਤੋਂ ਬਿਨਾਂ ਇਕੱਲੀ ਵੀ ਅੱਧਾ ਲੀਟਰ ਪਰ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ। ਉਹ ਵੀ ਸੁੰਡ ਨੂੰ ਕੰਟਰੋਲ ਕਰਨ 'ਚ, ਸੁੰਡੀ ਨੂੰ ਕੰਟਰੋਲ ਕਰਨ 'ਚ ਆਪਣੀ ਮਦਦ ਕਰਦੀ ਹੈ। ਸੋ ਇਹ ਸੀ ਜਿਹੜੀ ਜਾਣਕਾਰੀ ਸੁੰਡੀ ਬਾਰੇ, ਮੇਰਾ ਆਪਦਾ ਖੁਦ ਦਾ ਤਜਰਬਾ ਜਾਂ ਜਿਵੇਂ ਮੈਂ ਰੋਕਥਾਮ ਕੀਤੀ ਆ ਉਹ। ਸੋ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ, ਵੀਡੀਓ 'ਚ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਕਰ ਲਓ ਸਬਸਕ੍ਰਾਈਬ। ਇਸੇ ਤਰ੍ਹਾਂ ਦੀਆਂ ਵੀਡੀਓ ਆਪਾਂ ਕਣਕ ਬਾਰੇ ਹੋਰ ਪਾਉਂਦੇ ਰਹਾਂਗੇ, ਜਾਂ ਯੂਰੀਆ ਕਣਕ ਨੂੰ ਕਿੰਨੇ ਦਿਨਾਂ ਤੇ ਸਹੀ ਪਾਉਣਾ ਚਾਹੀਦਾ, ਉਹਦੇ ਬਾਰੇ ਅਗਲੀ ਵੀਡੀਓ 'ਚ ਜਾਣਕਾਰੀ ਦੇਵਾਂਗੇ। ਧੰਨਵਾਦ ਦੋਸਤੋ।